ਉਹ ਬਵੱਤਰ ਗਲਾਸ ਨੇ ਜਿਨ੍ਹਾਂ ਦੇ ਵਿੱਚ ਬਾਬਾ ਮੋਤੀराम ਮਹਾਰਾਜ ਜੀ ਨੇ ਛੋਟੇ ਸਾਹਿਬ ਜਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਸ਼ਕਾਇਆ ਸੀਗਾ ਕਿੰਨੀ ਇੱਕ ਸਰਦਾਪੂਰਵਕ ਫਤਗੁਰਦਵਾਰਾ ਸਾਹਿਬ ਵਿਖੇ ਆਪਣੇ ਤਪਸਕ ਹੁੰਦੀਆਂ ਨੇ ਸੰਗਤਾਂ ਦੇ ਸਰਦਾ ਦਾ ਕੋਈ ਦੁਕਾਨਾ ਨਹੀਂ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇ ਉਸ ਦੁੱਧ ਦੀ ਸੇਵਾ ਕਿੰਨੀ ਕੀਮਤ ਚੁਕਾਉਣੀ ਪਈ ਕਿ ਬਾਬਾ ਮੋਤੀराम ਮਹਾਰਾਜ ਜੀ ਨੂੰ ਆਪਣੇ 4.5 ਸਾਲ ਦਾ ਬੱਚਾ ਉਹਨਾਂ ਦੀ ਬਜ਼ੁਰਗ ਮਾਤਾ ਧਰਮ ਪਤਨੀ ਤੇ ਖੁਦ ਆਪ ਕੋ ਕਲਾੜੀ ਤੇ ਪੀੜ ਕੇ ਕੋਲੂ ਜੀ ਪੀੜ ਕੇ ਸ਼ਹੀਦ ਕਰ ਦਿੱਤਾ। ਛੜੇ ਬੁਰਜ ਵਿੱਚ ਕੈਦ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਜੀ ਨੂੰ ਕੋ ਦੀਆਂ ਠੰਡੀਆਂ ਠਾਰ ਰਾਤਾਂ ਦੇ ਵਿੱਚ ਗਰਮ ਦੁੱਧ ਪਲਾਉਣ ਦੀ ਸੇਵਾ ਕਰਨ ਵਾਲੇ ਅਮਰਸ਼ੀਤ ਬਾਬਾ ਮੋਤੀराम ਮਹਿਰਾ ਦੀ ਯਾਦ ਵਿੱਚ ਗੁਰਦੁਆਰਾ ਬਾਬਾ ਮੋਤੀराम ਮਹਿਰਾ ਸਥਿਤ ਹੈ ਜਿੱਥੇ ਹਰੇਕ ਸਾਲ ਧਾਰਮਿਕ ਦੀਵਾਨ ਸਜਾਏ ਜਾਂਦੇ ਹਨ ਅਤੇ ਸੰਗਤਾਂ ਇੱਥੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਗੁਰੂ ਘਰ ਦੇ ਦਰਸ਼ਨ ਕਰਦੇ ਹਨ ਸਾਡੇ ਨਾਲ ਮੌਜੂਦ ਨੇ ਗੁਰਦੁਆਰਾ ਸਾਹਿਬ ਦੇ ਚੇਅਰਮੈਨ ਨਿਰਮਲ ਸਿੰਘ ਇਹਨਾਂ ਤੋਂ ਜਾਣਦੇ ਆ ਕਿ ਹੋਰ ਕੀ ਕੀ ਪ੍ਰੋਗਰਾਮ ਇਹਨਾਂ ਸਿੱਧੀ ਤੁਹਾਡੇ ਤੇ ਕਰਾਏ ਜਾਂਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਹੀਦਾਂ ਦੀ ਇਹ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਸਰਪੰਚ ਸਾਧਨੀ ਗੁਰਗਬੈਸਣ ਜੀ ਮਹਾਰਾਜ ਦਾ ਕੋਈ ਸ਼ਾਨ ਨਹੀਂ ਹੋ ਸਕਦਾ ਲੇਕਿਨ ਉਹਨਾਂ ਦੇ ਉਹਨਾਂ ਦੇ ਸੇਵਕ ਅਮਰ ਸ਼ਹੀਦ ਬਾਬਾ ਮੋਤੀराम ਮਹਾਰਾਜ ਜੀ ਜਿਨ੍ਹਾਂ ਦੀ ਬੜੀ ਮਹਾਨ ਕੁਰਬਾਨੀਆਂ ਆ ਉਹਨਾਂ ਨੂੰ ਸੰਬੰਧਿਤ ਇਹ ਯਾਦਗਾਰ ਗੁਰਦੁਆਰਾ ਜਿਹੜਾ ਜਿੱਥੇ ਉਹ ਪਵਿੱਤਰ ਗਲਾਸ ਨੇ ਜਿਨ੍ਹਾਂ ਦੇ ਵਿੱਚ ਬਾਬਾ ਮੋਤੀਰਾਮ ਮਹਾਰਾਜ ਜੀ ਨੇ ਛੋਟੇ ਸਾਹਿਬ ਜਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਸ਼ਕਾਇਆ ਸੀਗਾ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੁੰਦੀਆਂ ਨੇ ਤੇ ਉਹਨਾਂ ਮਹਾਨ ਪਵਿੱਤਰ ਗਲਾਸਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਨੇ ਉਨ ਦਿਨ ਦਿਵਾਨ ਸਜਾਇਆ ਜਾਂਦੇ ਨੇ ਗੁਰਦੁਆਰਾ ਸਾਹਿਬ ਦੇ ਅੱਗੇ ਤੇ ਗਰਮ ਦੁੱਧ ਦੀ ਸੇਵਾ ਕੀਤੀ ਜਾਂਦੀ ਹੈ ਤੇ ਸੰਗਤਾਂ ਕਿੰਨੀ ਕੁ ਸਰਦਾਪੂਰਵਕ ਫਤਗੁਰਦੁਆਰਾ ਸਾਹਿਬ ਵਿਖੇ ਨੇਤਪਸਤ ਹੁੰਦੀਆਂ ਨੇ ਮੈਂ ਸਮਝਦਾ ਸਰਦਾ ਦਾ ਤੇ ਸੰਗਤਾਂ ਦੇ ਸਰਦਾ ਦਾ ਕੋਈ ਟਿਕਾਣਾ ਨਹੀਂ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇ ਮੈਂ ਇਹ ਗੱਲ ਜਿਹੜਾ ਪਿਛਲੇ ਸਮੇਂ ਅਸੀਂ ਆਪਣੇ ਟਰਸਟ ਵੱਲੋਂ ਗੁਰਦੁਆਰੇ ਵੱਲੋਂ ਸੰਗਤਾਂ ਦੇ ਰਹਿਣ ਵਾਸਤੇ ਸੰਗਤਾਂ ਦੀ ਉਦੇ ਵਾਸਤੇ ਲੰਗਰ ਪਿਛਲੇ ਸਮੇਂ ਨੂੰ ਲੰਗਰ ਦੁੱਧ ਦਾ ਲੰਗਰ ਜਿਹੜਾ ਟੁੱਟ ਲਗਾਤਾਰ ਵਰਤਦਾ ਜਾ ਰਿਹਾ ਉਹਦੇ ਵਾਸਤੇ ਅਸੀਂ ਵਿਸ਼ੇਸ਼ ਉਪਰਾਲੇ ਕੀਤੇ ਹੁੰਦੇ ਆ ਸਾਡੇ ਤੇ ਹੋਰ ਅਗਲੇ ਭਵਖ ਦੇ ਵਿੱਚ ਕੀ ਤੁਸੀਂ ਪ੍ਰੋਗਰਾਮ ਲਿਖੇ ਨੇ ਜੀ ਅਸੀਂ ਸਭ ਤੋਂ ਮੇਨ ਭਵਖ ਦੇ ਸਾਡਾ ਇਹ ਆ ਕਿ ਸਾਡੀ ਜਿਹੜੀ ਜਿੱਥੇ ਸਾਡੀ ਕਮਿਊਨਿਟੀ ਦੀ ਆਸ ਹੈ ਉੱਥੇ ਲੋਕਾਂ ਦੀ ਬਹੁਤ ਵੱਡੀ ਆਸਤਾ ਹੈ ਕਿ ਇੰਨੀ ਵੱਡੀ ਮਹਾਨ ਕੁਰਬਾਨੀ ਜੇ ਸਰਵੰਸ਼ਦਾਨੀ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਸਾਨੀ ਨਹੀਂ ਹੋ ਸਕਦਾ ਲੇਕਿਨ ਉਹਨਾਂ ਦੇ ਸੇਵਕ ਜਿਹੜੇ ਬਾਬਾ ਮੋਤੀराम ਮਹਾਰਾ ਜਿਨ੍ਹਾਂ ਨੇ ਛੋਟੇ ਸਹਿਬ ਜੀ ਆਦਿ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਦੀ ਸੇਵਾ ਕੀਤੀ ਸੀ ਉਸ ਸੇਵਾ ਦੇ ਬਦਲੇ ਸੇਵਾ ਕਹਿ ਦੇਣਾ ਕਿ ਦੁੱਧ ਸਿਕਾਇਆ ਜੀ ਉਸ ਦੁੱਧ ਦੀ ਸੇਵਾ ਕਿੰਨੀ ਕੀਮਤ ਚੁਕਾਉਣੀ ਪਈ ਕਿ ਬਾਬਾ ਮੋਤੀराम ਮਹਾਰਾ ਜੀ ਨੂੰ ਆਪਣੇ 4.5 ਸਾਲ ਦਾ ਬੱਚਾ ਉਹਨਾਂ ਦੀ ਬਜ਼ੁਰਗ ਮਾਤਾ ਧਰਮ ਪਤਨੀ ਤੇ ਖੁਦ ਆਪ ਉਹ ਖਲਾੜੀ ਤੇ ਪੀੜ ਕੇ ਕੋਲੂ ਜੀ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਇਹ ਉਸ ਮਹਾਨ ਸ਼ਹੀਦ ਦੀ ਦੁੱਧ ਪਲੌਣ ਦੀ ਕੀਮਤ ਆ ਮੈਂ ਕਹਿੰਦਾ ਦੁਨੀਆ ਦੇ ਵਿੱਚ ਐਸੀ ਕਿਤੇ ਮਿਸਾਲ ਨਹੀਂ ਸੁਦੀ ਇੰਨਾ ਕੀਮਤੀ ਦੁੱਧ ਕੋਈ ਦੁਨੀਆ 'ਚ ਕੋਈ ਵੇਖਿਆ ਨਹੀਂ ਹੋਣਾ ਕਿ ਜਿਹੜੇ ਦੁੱਧ ਦੀ ਖਾਤਰ ਇਹਦੀਆਂ ਵੱਡੀਆਂ ਜਾਨਾਂ ਨਹੀਂ ਦੇਣੀਆਂ ਸੋ ਬਿਲਕੁਲ ਗੁਰਦੁਆਰਾ ਬਾਬਾ ਮੋਤੀਰਾਮ ਮੇਰਾ ਇੱਕ ਵਾਰੀ ਫਿਰ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ ਉਹਨਾਂ ਪਵਿੱਤਰ ਗਲਾਸਾਂ ਦੇ ਜਿਨ੍ਹਾਂ ਦੇ ਵਿੱਚ ਸਹਬਜ਼ਾਦਾ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਜਗਤ ਮਾਤਾ ਗੁਜਰੀ ਜੀ ਵੱਲੋਂ ਠੰਡ ਪੋਦੀਆਂ ਠੰਡ ਠਾਰ ਰਾਤਾਂ ਦੇ ਵਿੱਚ ਗਰਮ ਦੁੱਧ ਦੀ ਸ਼ਗਨ ਦੀ ਸੇਵਾ ਕੀਤੀ ਸੀ ਅਤੇ ਬਾਬਾ ਮੋਤੀਰਾਮ ਮੇਰਾ ਵੱਲੋਂ ਬਾਬਾ ਜੀ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਅਤੇ ਮਾਤਾ ਜੀ ਨੂੰ ਗਰਮ ਦੁੱਧ ਸਿਖਾਇਆ ਗਿਆ ਸੀ ਤੇ ਜਦੋਂ ਇਸ ਗੱਲ ਦਾ ਪਤਾ ਮੁਗਲ ਹਕੂਮਤ ਨੂੰ ਲੱਗਦਾ ਹੈ ਕਿ ਬਾਬਾ ਮੋਤੀराम ਮਹਿਰਾ ਵੱਲੋਂ ਸਹਿਬਜ਼ਾਦਿਆਂ ਨੂੰ ਗਰਮ ਦੁੱਧ ਸਕਾਇਆ ਗਿਆ ਹੈ ਉਹਨਾਂ ਦੇ ਹੁਕਮ ਦੀ ਦਲਲੀ ਕੀਤੀ ਗਈ ਹੈ ਜਦੋਂ ਪਤਾ ਲੱਗਦਾ ਹੈ ਕਿ ਬਾਬਾ ਮੋਤੀਰਾਮ ਮਹਿਰਾ ਨੇ ਗਰਮ ਦੁੱਧ ਪਲਾਉਣ ਦੀ ਸਹਿਬਜ਼ਾਦਿਆਂ ਦੀ ਸੇਵਾ ਕੀਤੀ ਹੈ ਤਾਂ ਉਹਨਾਂ ਨੂੰ ਕੋਲੂ ਵਿੱਚ ਪਰਿਵਾਰ ਸਮੇਤ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਜਗਦੇਵ ਸਿੰਘ ਫਤਿਹਗੜ੍ਹ ਸਾਹਿਬ